ਸੇਵਾ ਹੋਈ ਆ। ਸੰਗਤਾਂ ਨੂੰ ਘੱਲਣਾ ਦੇ ਨਾਲ ਪ੍ਰਬੰਧਕਾਂ ਨੇ ਸੋਹਣੀ ਸੇਵਾ ਕਰਕੇ ਮਹਾਰਾਜ ਕੜਛ ਦੀ ਸੇਵਾ ਹੋ ਰਹੀ ਆ।
ਮੂਹਰੇ ਹੋ।
ਸਾਰੀਆਂ ਸੰਗਤਾਂ ਨੂੰ ਮਹਾਰਾਜ ਦੇ ਪੁਰਬ ਦੀਆਂ ਔਰ ਇਸ ਕੜਛ ਦੀ ਸੇਵਾ ਦੀਆਂ ਲੱਖ ਲੱਖ ਵਧਾਈਆਂ ਜੀ, ਲੱਖ ਲੱਖ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ। ਚਲੋ ਜੀ।
ਕਿੰਨੇ ਜਦੋਂ ਹੁਣ ਫੋਨ ਕਰਿਆ ਸੀ?
ਚੱਲ ਕੋਈ ਨਹੀਂ,
ਨਿਆਣੇ ਆ।
ਹੌਲੀ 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 ਹੌਲੀ, ਕੋਈ ਨਹੀਂ, ਮਿੰਟ ਦਸ ਲੱਗਣਗੇ। ਇਹ ਨਹੀਂ ਭੱਜ ਕੇ ਚੜ ਜੂਗੇ ਇੱਥੇ। ਕੋਈ ਨਹੀਂ, ਜਾਣ ਦੇ, ਜਾਣ ਦੇ।
ਅੱਗੇ ਆਉਣਾ। ਜਰਾਬਾਂ।
ਕੁਛ ਨਹੀਂ ਹੁੰਦਾ, ਜਰਾਬਾਂ ਧੋਤੀਆਂ ਜਾਣਗੀਆਂ।
ਹੈਲੋ। ਹਾਂ, ਬਣੇ ਵਧੀਆ ਤੂੰ। ਹਾਂ, ਗੁਰਦੁਆਰੇ ਸੀ, ਗੁੰਮ ਤੇ ਸੀ।
ਲੈ ਵੀ ਰੱਖ, ਕੀ ਕਰਨਾ ਕਰੋ। ਲੈ ਵੀ ਸੱਜਣ, ਹੋਵੋ ਸਿੱਧੇ ਜੇ ਮਾੜੇ।
काम नहीं गिने भाई तो टाइलो आराम था।
ਬਸ ਉਹ ਕਿੱਥੇ ਜੇ ਆ ਸਰ ਕੱਢ ਦਈਏ।
टाइल नहीं।
ਮਗਰ ਦੇਖ।
ਕੱਢਦੀ ਹੁਣ ਬਾਈ ਓਏ, ਮਾੜਾ ਰੋਕ ਕੇ ਤਾਂ ਰੱਖੋ ਇਹਨੂੰ।
ਵਾਹ।
ਖੜ ਜਾ ਬਸ, ਮਾੜਾ ਰੋਕ ਲੈ ਇੱਕ ਮਿੰਟ, ਫੇਰ ਪਾ ਲਈ।
चल चल रख ला, एक मिनट रुक जा।
ਰੁਕ ਜਾ, ਸਾਨੂੰ ਹੁਣ ਪਾ
ਅਰਦਾਸ ਕਰ ਲੈਣ ਦੇ ਵੀਰੇ, ਰੁਕ ਜਾਓ।
ਅਰਦਾਸ ਕਰ ਦੇ ਵੀਰੇ ਮਾੜੇ ਦੋ ਮਿੰਟ।
रहने रहने दे।
ਤੁਰ ਪੈਣਾ ਉਹ ਮਾੜੇ ਪੁੱਤ ਉਹ।
ਹਾਂ,
और रुक जो,
ਇਧਰਲੇ ਪਾਸੇ ਪਾ ਦੇ। ਹਾਂ, ਇੱਧਰ।
रुक जा रुक जा।
ਆ ਉਰਲੇ ਪਾਸੇ ਘਾਟਾ ਸੱਜਣਾ ਤੇਰਾ।
ਇੱਧਰ ਰੁਕ ਜਾ ਬਸ ਦੋ ਮਿੰਟ ਭਾਈ, ਦੋ ਮਿੰਟ ਰੁਕ ਜਾ ਬਸ।
नीचे रख दे, नीचे नीचे रख दे।
ਮਾੜਾ ਮਿੰਟ ਰੁਕ ਜਾ, ਬਾਹਰ ਰੱਖ ਦੇ, ਰੱਖ ਦੋ।
ठीक है।
हाँ हाँ हाँ,
ਬਾਈ
ऊपर से भी डल जाएगा ना बाद में, फिर कोई बात नहीं। ਬੋਲਣਾ ਜੀ ਵਾਹਿਗੁਰੂ।
ਵਾਹਿ
ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ। ਵਾਰ ਸ੍ਰੀ ਭਗਵਤੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਮੁਖ ਅਮਰਦਾਸ ਰਾਮਦਾਸੈ ਹੋਇ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ ਸਿਮਰਨ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਆ ਨਾਉ ਨਾ ਵਸਾਏ। ਸਭ ਥਾਇ ਹੋਣਾ ਸਹਾਇ ਦਸਵਾਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਭ ਥਾਈਂ ਹੋਣਾ ਸਹਾਇ।
बस ले मार दे अंदर।
ਦਸਾਂ ਪਾਤਸ਼ਾਹੀ ਜੋਤ ਗੁਰੂ ਗ੍ਰੰਥ ਸਾਹਿਬ ਦੇ ਪਾਠ ਦਰਸ਼ਨ ਦੀਦਾਰ ਕਾ ਧਿਆਨ ਧਰ। ਬੋਲਣਾ ਜੀ ਵਾਹਿਗੁਰੂ।
ਵਾਹਿ
ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, ਚਾਲੀ ਮੁਕਤਿਆਂ, ਅੱਠੀਆਂ ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਛਕਿਆ, ਦੇ ਚਲਾਈ ਦੇਖਿਆ ਤੇ ਪੰਜਾਂ ਪਿਆਰਿਆਂ ਬੋਲਣਾ ਜੀ ਵਾਹਿਗੁਰੂ।
साहुल नहीं लगे। सेंटर रखो बस।
ਪੰਜਾਂ ਤਖਤਾਂ ਗੁਰਧਾਮਾਂ ਨਿਸ਼ਾਨਾਂ ਜੀ ਕਾ ਧਿਆਨ ਧਰ। ਬੋਲਣਾ ਜੀ ਵਾਹਿਗੁਰੂ।
ਵਾਹਿ
ਸਤਿ ਸ੍ਰੀ ਅਕਾਲ। ਬੋਲੋ ਜੀ ਵਾਹਿਗੁਰੂ।
ਵਾਹਿ।
ਨਿਮਾਣੇ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ, ਧੰਨ ਗੁਰੂ ਨਾਨਕ ਸਾਹਿਬ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਆਪ ਜੀ ਦੇ ਪਾਵਨ ਚਰਨ ਕਮਲਾਂ ਪਾਸ ਅਰਦਾਸ ਬੇਨਤੀ ਜੋ ਵੀ ਆਪ ਜੀ ਕੇ ਦਰ ਘਰ ਲੱਗੀ ਹੋਣ ਬਾਬਾ ਸੂਰਤੀ ਦੇ ਪਾਵਨ ਸਥਾਨਾਂ ਉੱਤੇ ਸਤਿਗੁਰੂ ਆਪ ਕੇ ਹਜੂਰ ਝੂਲਦੇ ਹਨ। ਪੰਥ ਮਹਾਰਾਜ ਕੇ ਮਹਾਂਵਾਕਾਂ ਅਨੁਸਾਰ ਆਪ ਦੇ ਪਾਵਨ ਸਥਾਨਾਂ ਤੇ ਕਲਸ਼ ਦੀ ਸੇਵਾ ਸਮੁੱਚੇ ਨਗਰਾਂ ਵੱਲੋਂ ਸਤਿਗੁਰੂ ਕੀਤੀ ਗਈ ਹੈ। ਇਸ ਵਿੱਚ ਚੜਾਉਣ ਦੀ ਸੇਵਾ ਕੀਤੀ ਹੈ। ਆਪ ਅੰਗ ਸੰਗ ਸਹਾਈ ਹੋਣਾ, ਕਾਜ ਸਫਲੇ ਕਰਨ ਸਤਿਗੁਰੂ ਦੋਹਾਂ ਦੋਹਾਂ ਨਗਰਾਂ ਦੇ ਮਿਹਰ ਭਰਿਆ ਹੱਥ ਰੱਖਣਾ, ਆਪ ਪਾਵਨ ਚਰਨਾਂ ਦਾ ਪਾਇਆ ਬਖਸ਼ਿਸ਼ ਕਰਨਾ, ਸਹੀ ਪਿਆਰੇ ਮਿਲਣਾ, ਸਹੀ ਨਾਮ ਚਿੱਤ ਆਵੈ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ।
ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ, ਵਾਹਿਗੁਰੂ ਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ। ਆ ਲੈ, ਤੂੰ ਚੜ ਜਾ, ਤੂੰ ਹੌਲਾ, ਤੂੰ ਚੜ ਹਲਕਾ ਤੂੰ।
ਤੂੰ ਹਲਕਾ ਗਾ, ਤੂੰ ਚੜ। ਹਾਂ,
इधर से चढ़ और उधर से चढ़ जाओ, उधर से पैर रख के चढ़।
ਲੈ ਫੜਾ ਦੇ।
ऊपर ही हो बड़ी
ਇਹ ਪਕੜਾ ਬਾਬਾ।
ਓਹੋ ਨਾ ਕਾਗਜ਼ ਜਿਹਾ ਹੈਗਾ, ਸੋਨਾ ਵੀ ਲਊਗਾ,
ਇਹਨੇ ਗਲੀਆਂ ਦੇ ਉੱਤੇ
ਇੱਥੇ ਕਰ ਦੋ, ਵਿਚਾਲੇ ਦੋ ਕੱਢ ਦੋ ਆ ਆਰ ਪਾਰ, ਇੱਕ ਐ ਪਾ ਦੂੰ ਨਾ ਤਾਂ ਇੱਕ ਐ ਪਾ ਦੂੰ।
ਸੋਨਾ ਵੀ ਲਊ ਉਹਨਾਂ ਉਹਨਾਂ ਸੋਨਾ ਵੀ ਲੈਣਾਗਾ।
ਲੈਣਾ ਗਾ।
ਹੂੰ ਅਗਲਾ ਪੀਸ ਸਾਰਾ ਆ ਗਿਆ।
हाँ ऐसे ही आएगा।
हाँ, ऐसे ही पड़ेगा जैसे बाहर से डाल नहीं आए ऊपर करना है इसको। हाँ, ऐसे ऐसे, हाँ ऐसे। और अगला पीस नहीं मंगा दे, मैं कला कला ਲਈ ਆ ਪਾਈ ਮੈਂ ਨਾਲ ਦੀ ਭਰੀ ਜਾਂਦੇ। ਤੂੰ ਉੱਪਰ ਹੀ ਰਹਿ,
ਤੂੰ ਉੱਪਰ ਹੀ, ਹਾਂ, ਤੂੰ ਉੱਤੇ ਰਹਿ। ਹਾਂ।
बड़ा नहीं है इधर से।
इन्ना करो नहीं ऐसा।
ਸਾਰੀ ਸਮਾਪਤੀ ਹੋ ਜਾਣੀ ਆ। ਆਓ ਪਰਿਵਾਰ ਦੇ ਸੁੱਖ ਦੇ ਵਿੱਚ ਭਾਈ ਆਪਾਂ ਇਕੱਤਰ ਹੋਈਏ।
ਮੈਂ ਕਿਹਾ ਤਾਂ ਬਾਬੇ ਦੇ ਯਕੀਨ ਜਿਹਾ ਹੈਗਾ, ਲੱਗਦਾ ਸਗੋਂ ਚੋਰ ਦੇ ਕਹਿੰਦਾ ਇਹ। ਮੈਂ ਕਿਹਾ ਉਹ ਕਹਿੰਦਾ ਹੁੰਦਾ ਮੈਂ ਖੜਾ ਕਿੱਥੇ
ਉਹਦੇ ਖੜਾ ਤੂੰ ਤਾਂ ਜਾਣਾ। ਚੱਲ ਆ ਪੈਪ ਥੋੜਾ ਹੀ ਆ ਪਲਾਸਟਿਕ ਦਾ, ਤਾਂ ਨਾ ਹੱਥ ਪਾਈ ਟੁੱਟ ਜੂਗਾ। ਫੁੱਟ ਦਾ ਹੀ ਆ, ਕੱਢ ਦੇ ਉਹਨੂੰ, ਫੁੱਟ ਦਾ ਹੀ ਆ ਤਾਂ। ਚੱਲ ਮੁੜ ਕੇ ਤਾਂ ਖਿੱਚ ਲੇਗਾ, ਮੁੜ ਕੇ ਹੱਥ ਵੀ ਆ ਜਾਣਾ।
ਹਾਂ, ਜੌਨੀ ਮੁੰਡਾ ਛੱਤਰ ਚੜਨਾ ਹੁਣ।
ਸਾਰੇ ਹੀ ਆ ਗਏ, ਬਾਲਮੀਕ ਵਾਲਾ ਫੁੱਲ ਵੀ ਆ ਗਿਆ ਵਿੱਚ।
ਆਹੋ, ਸਾਰੇ ਸਹੀ ਆ, ਸਾਰੇ ਹੋ ਗਏ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਓਏ ਪਾਓ ਸਕੋ ਵਿਆਹ ਵਿੱਚ ਪਾ ਕੇ ਛੱਡ ਦੋ, ਘੁੰਮ ਜਾਣਾ। ਹਾਂ ਠੀਕ ਆ, ਜਿੱਥੇ ਮਰਜੀ ਘੁਮਾਈ ਫਿਰੋ ਤਾਂ ਹਾਲ। ਚਲੋ ਆ ਹੋਇਓ ਸਾਈਡ ਤੇ, ਥੱਲੇ ਆ ਜਾਓ, ਖੜ ਜਾ ਕਰਕੇ ਅਰਦਾਸ ਆਪਾਂ।
ਸਾਰੇ ਪੈਰ
ਆਇਓ ਥੱਲੇ ਆਓ ਬਾਈ। ਆਇਆ ਇੱਧਰ ਹੋ ਅਰਦਾਸ ਕਰੋ।
ਥੱਲੇ ਆ ਜਾ, ਇਹਨੂੰ ਕੱਢ ਦੋ।
ਉਹ ਸੋਨੂੰ ਖੜ ਜਾ, ਅਰਦਾਸ ਕਰ ਮੈਂ ਜਾਪ ਕਰ ਪਾਲੇ ਖੜ ਕੇ ਸਿਰ ਲਾ ਕੇ ਲਾਉਣਾ ਆਪਾਂ।
ਠੀਕ ਹੈ ਜੀ।
ਲਓ ਜੀ, ਬੋਲਣਾ ਜੀ ਵਾਹਿਗੁਰੂ। ਇੱਕ ਓੰਕਾਰ ਸਤਿਗੁਰੂ ਸਹਾਇ ਵਾਰ ਸ੍ਰੀ ਪਾਤਸ਼ਾਹੀ ਦਸਵੇਂ ਪ੍ਰਥਮ ਭਗਵਤੀ ਸਿਮਰ ਸਾਹਿਬ ਗੁਰੂ ਨਾਨਕ ਲਈ ਧਿਆਏ, ਫਿਰ ਅਰਜਨ ਕੇ ਅਮਰਦਾਸ ਰਾਮਦਾਸੀ ਹੋਈ ਸਹਾਇ, ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿਕ੍ਰਿਸ਼ਨ ਤੇ ਡਿਠੇ ਸਭ ਦੁਖ ਜਾਏ, ਤੇਗ ਬਹਾਦਰ ਸਿਮਰਿਆ ਨਾਮ ਦਾਸ ਧਾਏ, ਸਭ ਥਾਈ ਹੋਣਾ ਸਹਾਇ। ਦਸਵਾਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਭ ਥਾਈ ਹੋਣਾ ਸਹਾਇ। ਦਸਾਂ ਪਾਤਸ਼ਾਹੀ ਗੁਰੂ ਗੋਬਿੰਦ ਸਿੰਘ ਜੀ ਪਾਠ ਦਰਸ਼ਨ ਦੀਦਾਰ ਜੀ ਕਾ ਧਿਆਨ ਧਰ ਬੋਲੋ ਜੀ।
ਵਾਹਿਗੁਰੂ ਜੀ।
ਪੰਜਾਂ ਪਿਆਰਿਆਂ ਚੌਹਾਂ ਸਾਹਿਬਜ਼ਾਦਿਆਂ ਚਾਲੀ ਮੁਕਤਿਆਂ ਅੱਠੀਆਂ ਤਪੀਆਂ ਬਾਬੇ ਨਾਨਕ ਭਾਈ ਬਖਸ਼ਿਸ਼ਾਂ ਦੇ ਬੁਲਾਈ ਦੇਵ ਦੇਖ ਕੇ ਜੀ ਦਸਾਂ ਪਿਆਰਿਆਂ ਸਤਿਗੁਰੂ ਜੀ ਕਾ ਧਿਆਨ ਧਰ ਬੋਲੋ ਜੀ।
ਵਾਹਿਗੁਰੂ ਜੀ।
ਪੰਜਾਂ ਤਖਤਾਂ ਸਰਬੱਤ ਗੁਰਦੁਆਰੇ ਗੁਰਧਾਮਾਂ ਨਿਸ਼ਾਨਾਂ ਜੀ ਕਾ ਧਿਆਨ ਧਰ ਬੋਲਣਾ ਜੀ।
ਵਾਹਿਗੁਰੂ ਜੀ।
ਸਤਿ ਸ੍ਰੀ ਅਕਾਲ ਬੋਲੋ ਜੀ ਵਾਹਿਗੁਰੂ ਜੀ। ਨਿਮਾਣੇ ਦੇ ਮਾਣ ਨਿਤਾਣੇ ਤਾਣ ਨਿਓਟਿਆਂ ਦੀ ਓਟ ਨੇ ਆਸਰੇ ਦੇ ਆਸਰੇ ਧੰਨ ਗੁਰੂ ਨਾਨਕ ਸਾਹਿਬ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਪਾਵਨ ਚਰਨਾਂ ਪਾਸ ਅਰਦਾਸ ਬੇਨਤੀ ਜੋੜੀ ਆਪ ਜੀ ਕੇ ਗੁਰਦਾਈ ਮਹਾਂਪੁਰਖ ਸੰਤ ਬਾਬਾ ਸੂਰਤ ਦੇ ਪਾਵਨ ਸਥਾਨ ਤੇ ਸਤਿਗੁਰੂ ਮਹਾਰਾਜ ਜੀ ਆਪ ਜੀ ਮਿਹਰਾਂ ਸਦਕਾ ਸੰਜੋਗ ਸਦਕਾ ਨਾਲ ਕਲਸ ਦੀ ਸੇਵਾ, ਸੋਨੇ ਦੇ ਖੰਡੇ ਦੀ ਸੇਵਾ ਹੋਈ। ਸਤਿਗੁਰੂ ਸੰਪੂਰਨਤਾ ਆਪ ਜੀ ਨੇ ਬਖਸ਼ਿਸ਼ ਕੀਤੀ, ਬਹੁਤ ਬਹੁਤ ਸ਼ੁਕਰਾਨਾ ਹੈ। ਸਤਿਗੁਰੂ ਆਪ ਕਿਰਪਾ ਕਰ ਜਿਨ੍ਹਾਂ ਜਿਨ੍ਹਾਂ ਪਰਿਵਾਰਾਂ ਨੇ, ਜਿਨ੍ਹਾਂ ਜਿਨ੍ਹਾਂ ਸੇਵਕਾਂ ਨੇ ਸਤਿਗੁਰੂ ਦਾ ਤਨ ਮਨ ਕੇ ਧਨ ਕਰਕੇ ਬਲ ਕਰਕੇ ਸਤਿਗੁਰੂ ਸੇਵਾ ਕੀਤੀ, ਸਾਰੀ ਸੇਵਾ ਉਹਨਾਂ ਦੇ ਥਾਂ ਪਾਉਣੀ, ਅੰਗ ਸੰਗ ਸਹਾਈ ਹੋਣਾ, ਜਰਾ ਕਰਮ ਕਰਨਾ, ਪਿਆਰ ਨਾਲ ਅਰਦਾਸ ਅੰਮ੍ਰਿਤ ਵੇਲਾ ਬਾਣੀ ਦਾ ਪਿਆਰ ਬਖਸ਼ਿਸ਼ ਕਰਨਾ, ਸੇਵ ਕਰਨਾ ਹੈ। ਨਾਨਕ ਨਾਮ ਚੜ੍ਹਦੀ ਕਲਾ ਤੇਰੇ
ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਪੰਜ ਲਾ ਦੋ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਲਓ ਜੀ, ਹੁਣ ਕਿਹਦਾ ਕੰਮ।